ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Barkat di rasoi ਦੇ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਆ। ਅੱਜ ਆਪਾਂ ਆਪਣੇ ਘਰ ਦੇ ਵਿੱਚ ਬੇਸਣ ਦੇ ਲੱਡੂ ਬਣਾ ਕੇ ਤਿਆਰ ਕਰਾਂਗੇ ਜੀ। ਇਹ ਬੇਸਣ ਦੇ ਲੱਡੂ ਬਹੁਤ ਹੀ ਹੈਲਦੀ ਲੱਡੂ ਹੋਣਗੇ ਔਰ ਬਹੁਤ ਹੀ ਸਵਾਦਿਸ਼ਟ ਲੱਡੂ ਬਣ ਕੇ ਤਿਆਰ ਹੋਣਗੇ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਰਿਕੁਐਸਟ ਆ, ਜੇ ਤੁਸੀਂ ਮੇਰੇ ਚੈਨਲ ਉੱਤੇ ਪਹਿਲੀ ਵਾਰੀ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਜਾਇਓ ਜੀ। ਤੁਹਾਡੀ ਸਪੋਰਟ ਦੀ ਬਹੁਤ ਜ਼ਿਆਦਾ ਲੋੜ ਹੈ। ਪਲੀਜ਼ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ ਔਰ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਸ਼ੇਅਰ ਜ਼ਰੂਰ ਕਰੋ ਜੀ। ਇੱਕ ਸੋਹਣਾ ਜਿਹਾ ਕਮੈਂਟ ਵੀਡੀਓ ਤੇ ਜ਼ਰੂਰ ਕਰਕੇ ਜਾਇਆ ਕਰੋ ਜੇ ਤੁਹਾਨੂੰ ਵੀਡੀਓ ਥੋੜ੍ਹੀ ਜਿਹੀ ਵੀ ਚੰਗੀ ਲੱਗਦੀ ਹੈ ਤਾਂ। ਦੇਖੋ, ਇੱਥੇ ਆਪਾਂ ਨੇ ਇੱਕ ਕੌਲੀ ਬੇਸਣ, ਇੱਕ ਕੌਲੀ ਦੇਸੀ ਘਿਓ ਦੀ ਲਈ ਆ। ਇਹ ਘਰ ਦਾ ਦੇਸੀ ਘਿਓ ਹੈ ਜੀ। ਇਧਰ ਆਪਾਂ ਡੇਢ ਕੌਲੀਆਂ ਲਈਆਂ ਨੇ ਬੇਸਣ ਦੀਆਂ। ਆਪਾਂ ਪਹਿਲਾਂ ਡੇਢ ਕੌਲੀਆਂ ਪਾ ਕੇ ਦੇਖਾਂਗੇ, ਅਗਰ ਆਪਾਂ ਨੂੰ ਥੋੜ੍ਹਾ ਘੱਟ ਲੱਗਿਆ ਤਾਂ ਆਪਾਂ ਥੋੜ੍ਹਾ ਜਿਹਾ ਹੋਰ ਐਡ ਕਰਾਂਗੇ ਬੇਸਣ। ਬਣੇ ਰਹੋ ਤੁਸੀਂ ਵੀਡੀਓ ਦੇ ਨਾਲ, ਆਪਾਂ ਅੱਗੇ ਅੱਗੇ ਤੁਹਾਨੂੰ ਦੱਸਦੇ ਹਾਂ ਆਪਾਂ ਹੋਰ ਵੀ ਕੀ ਸਮਾਨ ਪਾਵਾਂਗੇ ਇਹਦੇ ਵਿੱਚ। ਬਹੁਤ ਹੀ ਦੇਸੀ ਤਰੀਕੇ ਦੇ ਨਾਲ ਆਪਾਂ ਲੱਡੂ ਬਣਾ ਕੇ ਤਿਆਰ ਕਰਨੇ ਆ ਜੀ। ਇੱਧਰ ਆਪਾਂ ਨੇ ਕੜਾਹੀ ਰੱਖ ਲਈ ਆ, ਕੜਾਹੀ ਵਿੱਚ ਆਪਾਂ ਦੇਸੀ ਘਿਓ ਐਡ ਕਰਾਂਗੇ। ਦੇਖੋ, ਇਹ ਫਰਿੱਜ ਵਿੱਚ ਪਿਆ ਸੀ, ਥੋੜ੍ਹਾ ਜੰਮਿਆ ਹੋਇਆ ਏ। ਆਪਾਂ ਘਿਓ ਨੂੰ ਮੈਲਟ ਹੋਣ ਦੇਵਾਂਗੇ ਜੀ। ਇੱਧਰ ਦੇਖੋ ਜੀ, ਘਿਓ ਮੈਲਟ ਹੋ ਗਿਆ ਏ। ਹੁਣ ਇਹਦੇ ਵਿੱਚ ਆਪਾਂ ਬੇਸਣ ਪਾਵਾਂਗੇ। ਬੇਸਣ ਮੈਂ ਛਾਣ ਲਿਆ ਸੀ ਪਹਿਲਾਂ, ਛਾਣ ਕੇ ਹੀ ਲੈਣਾ ਤੁਸੀਂ ਵੀ, ਕਿਉਂਕਿ ਦੇਖੋ ਬਰਸਾਤ ਦਾ ਮੌਸਮ ਆ ਹਨਾ, ਕਈ ਵਾਰੀ ਪਤਾ ਨਹੀਂ ਹੁੰਦਾ, ਸੁਸਰੀ ਵਗੈਰਾ ਹੁੰਦੀ ਆ। ਪਰ ਆਪਣਾ ਬੇਸਣ ਜਿਹੜਾ ਸਾਫ਼ ਸੀਗਾ ਬਿਲਕੁਲ, ਤੇ ਫਿਰ ਵੀ ਛਾਣਨਾ ਤਾਂ ਬਣਦਾ ਹੈ ਨਾ, ਛਾਣਨਾ ਜ਼ਰੂਰੀ ਆ। ਗੈਸ ਆਪਾਂ ਨੇ ਘੱਟ ਕੀਤਾ ਹੋਇਆ ਹੈ, ਬਿਲਕੁਲ ਘੱਟ ਸੇਕ ਦੇ ਉੱਤੇ ਆਪਾਂ ਇਹਨੂੰ ਭੁੰਨਣਾ ਹੈ ਜੀ। ਦੇਖੋ ਜੀ, ਬੇਸਣ ਨੂੰ ਨਾ ਮੈਂ ਮਿਲਾ ਲਿਆ ਏ। ਇਹ ਨਾ ਥੋੜ੍ਹਾ ਜਿਹਾ ਪਤਲਾ ਪਤਲਾ ਜਿਹਾ ਲੱਗ ਰਿਹਾ ਏ। ਇਹਦੇ ਵਿੱਚ ਮੈਂ ਦੋ ਤਿੰਨ ਚਮਚ ਬੇਸਣ ਦੇ ਹੋਰ ਐਡ ਕਰਾਂਗੀ। ਇਸ ਤੋਂ ਵੱਧ ਆਪਾਂ ਹੋਰ ਬੇਸਣ ਇਹਦੇ ਵਿੱਚ ਐਡ ਨਹੀਂ ਕਰਾਂਗੇ। ਹੁਣ ਆਪਾਂ ਨਾ ਇਹਨੂੰ ਘੱਟ, ਬਿਲਕੁਲ ਘੱਟ ਸੇਕ ਦੇ ਉੱਤੇ ਭੁੰਨਣਾ ਹੈ ਜੀ। ਬੇਸਣ ਨੂੰ ਨਾ ਘੱਟ ਸੇਕ ਦੇ ਉੱਤੇ ਇਸ ਕਰਕੇ ਭੁੰਨਣਾ ਹੈ ਜੀ ਤਾਂ ਜੋ ਬੇਸਣ ਆਪਣਾ ਜਲੇ ਨਾ। ਜਲਣ ਤੋਂ ਬਾਅਦ ਨਾ ਤਾਂ ਲੱਡੂ ਵਧੀਆ ਬਣਨੇ ਆ, ਨਾ ਲੱਡੂਆਂ ਦਾ ਕਲਰ ਵਧੀਆ ਆਉਣਾ ਹੈ ਜੀ। ਇਸ ਕਰਕੇ ਨਾ ਆਪਾਂ ਨੇ ਬੇਸਣ ਨੂੰ ਬਿਲਕੁਲ ਘੱਟ ਸੇਕ ਦੇ ਉੱਤੇ ਭੁੰਨਣਾ ਹੈ ਔਰ ਇਹਦਾ ਕਲਰ ਜਿਹੜਾ ਬਿਲਕੁਲ ਵਧੀਆ ਆਵੇਗਾ ਔਰ ਖਾਣ ਵਿੱਚ ਲੱਡੂ ਵੀ ਬਹੁਤ ਸਵਾਦ ਬਣਨਗੇ। ਇਸ ਤਰ੍ਹਾਂ ਹੀ ਘੱਟ ਸੇਕ ਦੇ ਉੱਤੇ ਆਪਾਂ ਭੁੰਨੀ ਜਾਣਾ ਹੈ ਜੀ ਔਰ ਹਿਲਾਉਂਦੇ ਰਹਿਣਾ ਇਹਨੂੰ। ਦੇਖੋ, ਹੁਣ ਤੁਸੀਂ ਅੰਦਾਜ਼ਾ ਲਗਾ ਲੈਣਾ ਵੀ ਆਪਾਂ ਨੇ ਕਿੰਨਾ ਸਮਾਨ ਪਾਇਆ। ਇਹਦੇ ਵਿੱਚ ਆਪਾਂ ਨੇ ਇੱਕ ਕੌਲੀ ਦੇਸੀ ਘਿਓ ਔਰ ਪੌਣੇ ਦੋ ਕੌਲੀ, ਪਹਿਲਾਂ ਆਪਾਂ ਡੇਢ ਕੌਲੀ ਲਈਆਂ ਸੀ ਨਾ, ਥੋੜ੍ਹੇ ਜਿਹੇ ਚਾਰ ਕੁ ਚਮਚ ਆਪਾਂ ਹੋਰ ਐਡ ਕਰ ਲਏ ਸੀ। ਪੌਣੇ ਦੋ ਕੌਲੀਆਂ ਪੂਰੀਆਂ ਆਪਾਂ ਨੇ ਬੇਸਣ ਦੀਆਂ ਲਈਆਂ ਹੈ ਜੀ।
ਵੈਸੇ ਜਿਹੜੇ ਹਲਵਾਈ ਲੱਡੂ ਬਣਾਉਂਦੇ ਹੁੰਦੇ ਆ, ਉਹ ਮੋਟੇ ਬੇਸਣ ਦੇ ਬਣਾਉਂਦੇ ਆ। ਆਪਣੇ ਕੋਲ ਬਰੀਕ ਬੇਸਣ ਸੀਗਾ, ਆਪਾਂ ਨਾ ਬਰੀਕ ਬੇਸਣ ਤੋਂ ਹੀ ਦਾਣੇਦਾਰ ਲੱਡੂ ਬਣਾ ਕੇ ਤਿਆਰ ਕਰਾਂਗੇ। ਉਹ ਮੈਂ ਤੁਹਾਨੂੰ ਅੱਗੇ ਦੱਸੂੰਗੀ ਜਦੋਂ ਬੇਸਣ ਭੁੰਨ ਜੂ ਭੁੰਨ ਹੋ ਜਾਊਗਾ। ਦੇਖੋ ਜੀ, ਬੇਸਣ ਨੂੰ ਭੁੰਨਣ ਲੱਗੇ ਨਾ ਟਾਈਮ ਲੱਗ ਸਕਦਾ ਹੈ, ਤੁਸੀਂ ਕਾਹਲੀ ਨਹੀਂ ਕਰਨੀ ਹੈਗੀ। ਜੇ ਚੀਜ਼ ਤੁਸੀਂ ਬਣਾਉਣੀ ਹੈ ਵਧੀਆ ਤਾਂ ਰੀਝਾਂ ਨਾਲ ਹੀ ਬਣਾਇਓ ਤੇ ਸੇਕ ਘੱਟ ਹੀ ਰੱਖਿਓ, ਵੱਧ ਨਾ ਕਰਿਓ ਗੈਸ ਨੂੰ। ਤੇ ਇੱਦਾਂ ਚੀਜ਼ ਜਿਹੜੀ ਹੈ ਵਧੀਆ ਬਣ ਕੇ ਤਿਆਰ ਹੋਊਗੀ ਔਰ ਸਾਰੇ ਖਾ ਕੇ ਤੁਹਾਡੀ ਤਾਰੀਫ ਕਰਨਗੇ। ਦੇਖੋ ਜੀ, ਇੱਧਰ ਨਾ ਬੇਸਣ ਜਿਹੜਾ ਆ ਆਪਣਾ ਭੁੱਜਣ ਲੱਗ ਗਿਆ ਹੈ, ਥੋੜਾ ਥੋੜਾ ਕਲਰ ਵੀ ਚੇਂਜ ਹੋਣ ਲੱਗ ਗਿਆ। ਇਹਦੀ ਨਿਸ਼ਾਨੀ ਇਹ ਹੁੰਦੀ ਹੈ, ਜਦੋਂ ਇਹ ਭੁੱਜਣ ਦੀ ਸਟੇਜ ਤੇ ਹੋਵੇ, ਇਹਦੇ ਵਿੱਚ ਇਦਾਂ ਬੁਲਬੁਲੇ ਜੇ ਬਣਨ ਲੱਗ ਜਾਂਦੇ ਨੇ, ਜਿੱਦਾਂ ਤੁਹਾਨੂੰ ਦਿਖਦੇ ਹੋਣਗੇ ਕੜਾਈ ਦੇ ਵਿੱਚ ਇਦਾਂ ਬੁਲਬੁਲੇ ਜੇ ਬਣਨ ਲੱਗ ਗਏ। ਬਸ ਇਹਨੂੰ ਆਪਾਂ, ਖੁਸ਼ਬੂ ਐਨ ਵਧੀਆ ਆ ਰਹੀ ਹੈ ਬੇਸਣ ਭੁੱਜਣੇ ਦੀ, ਔਰ ਥੋੜੀ ਜਿਹੀ ਦੇਰ ਆਪਾਂ ਬਸ ਹੋਰ ਭੁੰਨਣਾ ਹੈ। ਦੇਖੋ, ਘੱਟ ਸੇਕ ਦੇ ਉੱਤੇ ਆਪਾਂ ਨੇ ਪਕਾ ਭੁੰਨਿਆ ਇਹਨੂੰ, ਕਲਰ ਦੇਖੋ ਜ਼ਿਆਦਾ ਇਹਦਾ ਡਾਰਕ ਨਹੀਂ ਹੋਇਆ। ਇਦਾਂ ਹੀ ਆਪਾਂ ਨੇ ਘੱਟ ਸੇਕ ਦੇ ਉੱਤੇ ਭੁੰਨਣਾ, ਟਾਈਮ ਭਲੇ ਹੀ ਜ਼ਿਆਦਾ ਲੱਗ ਜਾਵੇ, ਪਰ ਆਪਾਂ ਚੀਜ਼ ਜਿਹੜੀ ਹੈ ਰੀਝਾਂ ਨਾਲ ਬਣਾ ਕੇ ਤਿਆਰ ਕਰਨੀ ਹੈ ਜੀ। ਦੇਖੋ ਜੀ, ਬੇਸਣ ਹੁਣ ਚੰਗੀ ਤਰ੍ਹਾਂ ਦੇ ਨਾਲ ਭੁੱਜ ਚੁੱਕਿਆ ਹੈ। ਹੁਣ ਇਹਦੇ ਵਿੱਚ ਪਾਵਾਂਗੇ ਆਪਾਂ ਫਲੇਵਰ ਦੇ ਲਈ ਅੱਧਾ ਕੁ ਚਮਚ ਹਰੀ ਇਲਾਇਚੀ ਦਾ ਪਾਊਡਰ। ਇਹਦੇ ਨਾਲ ਫਲੇਵਰ ਬਹੁਤ ਵਧੀਆ ਆਉਂਦਾ ਹੈ। ਇਹਨੂੰ ਪਾ ਕੇ ਵੀ ਆਪਾਂ ਮਿਲਾ ਲਾਂਗੇ। ਸੇਕ ਦੇਖੋ ਹਜੇ ਵੀ ਆਪਾਂ ਘੱਟ ਹੀ ਕੀਤਾ ਹੋਇਆ ਹੈ। ਔਰ ਹੁਣ ਇਹਦੇ ਵਿੱਚ ਪਾਵਾਂਗੇ ਆਪਾਂ ਆਪਾਂ ਇਹਦੇ ਵਿੱਚ ਕੋਈ ਫੂਡ ਕਲਰ ਨਹੀਂ ਪਾਣਾ, ਆਪਾਂ ਥੋੜੀ ਜਿਹੀ ਪਾਵਾਂਗੇ ਇਹਦੇ ਵਿੱਚ ਹਲਦੀ, ਬਿਲਕੁਲ ਥੋੜੀ ਜਿਹੀ, ਪਤਾ ਵੀ ਨਹੀਂ ਲੱਗੂਗਾ ਤੁਸੀਂ ਇਹਦੇ ਵਿੱਚ ਹਲਦੀ ਪਾਈ ਹੈ, ਬਸ ਕਲਰ ਵਧੀਆ ਆਊਗਾ ਜੀ। ਦੇਖੋ, ਇਹਨੂੰ ਮਿਲਾ ਲੈਣਾ ਹੈ ਹੁਣ ਆਪਾਂ ਨੇ। ਦੇਖੋ, ਹਲਦੀ ਪਾਣ ਦੇ ਨਾਲ ਕਲਰ ਕਿੰਨਾ ਵਧੀਆ ਹੋ ਗਿਆ ਹੈ। ਹਲਦੀ ਭੁੱਜ ਵੀ ਗਈ ਹੈ, ਕੱਚੇਪਣ ਦਾ ਵੀ ਨਹੀਂ ਪਤਾ ਲੱਗੂਗਾ ਔਰ ਬਿਲਕੁਲ ਵੀ ਨਹੀਂ ਤੁਹਾਨੂੰ ਪਤਾ ਲੱਗਣਾ ਆਪਾਂ ਇਹਦੇ ਵਿੱਚ ਹਲਦੀ ਦੀ ਵਰਤੋਂ ਕੀਤੀ ਹੈ। ਦੇਖੋ, ਤੁਸੀਂ ਹਲਦੀ ਨਹੀਂ ਪਾਣੀ ਤਾਂ ਤੁਸੀਂ ਐਦਾਂ ਵੀ ਨੈਚੁਰਲ ਕਲਰ ਦੇ ਬਣਾ ਸਕਦੇ ਹੋ, ਔਰ ਤੁਸੀਂ ਜੇ ਬਿਲਕੁਲ ਹਲਵਾਈ ਸਟਾਈਲ ਬਣਾਉਣੇ, ਮਤਲਬ ਉਦਾਂ ਦਾ ਹੀ ਕਲਰ ਤੁਹਾਨੂੰ ਚਾਹੀਦਾ ਹੈ, ਤਾਂ ਤੁਸੀਂ ਇਹਦੇ ਵਿੱਚ ਯੈਲੋ ਫੂਡ ਕਲਰ ਥੋੜਾ ਇੱਕ ਪਿੰਚ ਯੈਲੋ ਫੂਡ ਕਲਰ ਪਾ ਸਕਦੇ ਹੋ, ਵੱਧ ਨਹੀਂ ਪਾਣਾ। ਦੇਖੋ, ਹੁਣ ਨਾ ਆਪਣੇ ਕੋਲ ਇਹ ਬੇਸਣ ਬਰੀਕ ਸੀਗਾ, ਦਾਣੇਦਾਰ ਨਹੀਂ ਸੀਗਾ। ਇਹਨੂੰ ਦਾਣੇਦਾਰ ਬਣਾਉਣ ਦੇ ਲਈ ਥੋੜਾ ਜਿਹਾ ਚੂਲੀ ਦੇ ਵਿੱਚ ਆਪਾਂ ਪਾਣੀ ਲਿਆ ਏ, ਪਾਣੀ ਆਪਾਂ ਇਹਦੇ ਵਿੱਚ ਪਾ ਦਿੱਤਾ ਹੈ, ਬਸ ਜਸਟ ਥੋੜਾ ਜਿਹਾ ਹੀ ਪਾਇਆ ਪਾਣੀ, ਔਰ ਆਪਾਂ ਇਹਨੂੰ ਹੁਣ ਐਦਾਂ ਮਿਲਾ ਦੇਵਾਂਗੇ। ਇਹਦੇ ਨਾਲ ਕੀ ਹੈ, ਬੇਸਣ ਦੇ ਜਿਹੜੇ ਲੱਡੂ ਹੈ ਬਿਲਕੁਲ ਹਲਵਾਈ ਸਟਾਈਲ ਦਾਣੇਦਾਰ ਬਣ ਕੇ ਤਿਆਰ ਹੋਣਗੇ। ਔਰ ਹੁਣ ਆਪਾਂ ਗੈਸ ਕਰ ਦੇਵਾਂਗੇ ਜੀ ਬੰਦ। ਦੇਖੋ, ਇਹਨੂੰ ਆਪਾਂ ਚੰਗੀ ਤਰ੍ਹਾਂ ਮਿਲਾ ਲਿਆ ਔਰ ਗੈਸ ਆਪਾਂ ਹੁਣ ਬੰਦ ਕਰ ਦੇਵਾਂਗੇ। ਬੰਦ ਕਰ ਦਿੱਤਾ ਹੈ ਜੀ ਗੈਸ, ਔਰ ਇਹਨੂੰ ਹੁਣ ਆਪਾਂ ਠੰਡਾ ਹੋਣ ਦੇ ਲਈ ਰੱਖਾਂਗੇ। ਵੀਡੀਓ ਨੂੰ ਸਕਿਪ ਨਾ ਕਰਿਓ ਜੀ, ਬਣੇ ਰਹੋ ਤੁਸੀਂ ਵੀਡੀਓ ਦੇ ਨਾਲ, ਕਿਉਂਕਿ ਆਪਾਂ ਇਹਦੇ ਵਿੱਚ ਹੁਣ ਤੁਹਾਨੂੰ ਦੱਸਾਂਗੇ ਆਪਾਂ ਮਿੱਠੇ ਦੀ ਵਰਤੋਂ ਕਿੰਨੀ ਕਰਨੀ ਹੈ ਔਰ ਕਿਵੇਂ ਇਹ ਲੱਡੂ ਫਿਰ ਆਪਾਂ ਬਾਅਦ ਵਿੱਚ ਬਣਾਉਣੇ ਆ ਜੀ। ਤੁਸੀਂ ਆਪਾਂ ਇਹਨੂੰ ਠੰਡਾ ਹੋਣ ਤੋਂ ਬਾਅਦ ਫਿਰ ਤੁਹਾਨੂੰ ਮਿਲਦੇ ਹਾਂ। ਦੇਖੋ, ਬੇਸਣ ਬਿਲਕੁਲ ਠੰਡਾ ਹੋ ਗਿਆ ਹੈ। ਠੰਡਾ ਹੋਣ ਤੋਂ ਬਾਅਦ ਇਹ ਸੰਘਣਾ ਜਿਹਾ ਵੀ ਹੋ ਗਿਆ ਹੈ।
ਇੱਥੇ ਆਪਾਂ ਨੇ ਹੁਣ ਇੱਕ ਕੌਲੀ ਦੇਸੀ ਖੰਡ ਦੀ ਲਈ ਹੈ। ਜਿੰਨਾ ਘਿਓ ਸੀਗਾ ਆਪਾਂ ਓਨੀ ਹੀ ਖੰਡ ਲਈ ਆ। ਇਹ ਸ਼ੱਕਰ ਵੀ ਨਹੀਂ ਹੈਗੀ ਔਰ ਨਾ ਹੀ ਬੂਰਾ ਖੰਡ ਹੈ, ਇਹ ਦੇਸੀ ਖੰਡ ਹੈ ਜੀ। ਇਹਦਾ ਕਲਰ ਥੋੜਾ ਜਿਹਾ ਬਰਾਊਨ ਬਰਾਊਨ ਜਿਹਾ ਹੁੰਦਾ ਏ। ਔਰ ਤੁਸੀਂ ਚਾਹੋ ਇਹਦੇ ਵਿੱਚ ਬੂਰਾ ਖੰਡ ਪਾ ਸਕਦੇ ਹੋ, ਅਗਰ ਨਹੀਂ ਹੈਗੀ ਤਾਂ ਤੁਸੀਂ ਨਾ ਚੀਨੀ ਨੂੰ ਮਿਕਸੀ ਵਿੱਚ ਪੀਸ ਕੇ ਉਹ ਵੀ ਪਾ ਸਕਦੇ ਹੋ, ਪਰ ਮਾਤਰਾ ਉਨੀ ਹੀ ਲੈਣੀ ਹੈ ਜਿੰਨਾ ਆਪਾਂ ਨੇ ਘਿਓ ਪਾਇਆ ਏ। ਔਰ ਆਪਾਂ ਹੁਣ ਇਹਨੂੰ ਪਾ ਦੇਵਾਂਗੇ ਇਹਦੇ ਵਿੱਚ, ਥੋੜਾ ਥੋੜਾ ਪਾ ਕੇ ਨਾ ਆਪਾਂ ਮਿਲਾਉਂਦੇ ਜਾਵਾਂਗੇ। ਲੋ ਜੀ, ਜਿਹੜੀ ਖੰਡ ਆਪਾਂ ਪਹਿਲਾਂ ਪਾਈ ਸੀ ਉਹ ਆਪਾਂ ਮਿਕਸ ਕਰ ਲਈ ਆ ਔਰ ਆਪਾਂ ਬਾਕੀ ਦੀ ਵੀ ਪਾ ਦੇਵਾਂਗੇ। ਖੰਡ ਓਨੀ ਹੀ ਲੈਣੀ ਹੈ ਜਿੰਨਾ ਘਿਓ ਆ। ਬਿਲਕੁਲ ਪਰਫੈਕਟ ਮਿੱਠਾ ਹੋਊਗਾ ਜੀ, ਜ਼ਿਆਦਾ ਨਹੀਂ ਹੋਊਗਾ ਇਸ ਤਰ੍ਹਾਂ। ਬਾਕੀ ਤੁਸੀਂ ਚੈੱਕ ਕਰਕੇ ਦੇਖ ਸਕਦੇ ਹੋ, ਅਗਰ ਤੁਸੀਂ ਘੱਟ ਰੱਖਣਾ ਬਾਈ ਤੁਸੀਂ ਘੱਟ ਵੀ ਰੱਖ ਸਕਦੇ ਹੋ, ਜੇ ਤੁਸੀਂ ਜ਼ਿਆਦਾ ਖਾਂਦੇ ਹੋ ਤੁਸੀਂ ਵੱਧ ਵੀ ਪਾ ਸਕਦੇ ਹੋ। ਦੇਖੋ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਲਾ ਲਵਾਂਗੇ। ਇੱਕ ਗੱਲ ਦਾ ਖਾਸ ਧਿਆਨ ਰੱਖਿਓ ਜੀ, ਜਦੋਂ ਬੇਸਣ ਭੁੰਨਣਾ ਏ ਕੜਾਹੀ ਨਾ ਮੋਟੇ ਤਲੇ ਦੀ ਹੋਣੀ ਚਾਹੀਦੀ ਆ। ਨੰਬਰ ਦੋ, ਜਦੋਂ ਤੁਸੀਂ ਖੰਡ ਪਾਣੀ ਹੈ ਬੇਸਣ ਦੇ ਵਿੱਚ ਉਦੋਂ ਬੇਸਣ ਬਿਲਕੁਲ ਠੰਡਾ ਹੋਣਾ ਚਾਹੀਦਾ ਹੈ, ਗਰਮ ਗਰਮ ਦੇ ਵਿੱਚ ਖੰਡ ਤੁਸੀਂ ਮਿਕਸ ਨਹੀਂ ਕਰਨੀ। ਔਰ ਹੁਣ ਆਪਾਂ ਹੱਥਾਂ ਨੂੰ ਚੰਗੀ ਤਰ੍ਹਾਂ ਸਾਫ਼ ਕੀਤਾ ਹੋਇਆ ਏ, ਇਹਨੂੰ ਆਪਾਂ ਹੱਥਾਂ ਨਾਲ ਮਿਲਾ ਦੇਵਾਂਗੇ ਤਾਂ ਜੋ ਸਾਰੀ ਖੰਡ ਜਿਹੜੀ ਇੱਕ ਸਾਰ ਮਿਲ ਜਾਵੇ ਬੇਸਣ ਦੇ ਵਿੱਚ। ਦੇਖੋ ਜੀ, ਮਿੱਠਾ ਰਲਾਉਣ ਤੋਂ ਬਾਅਦ ਨਾ ਮੇਰੇ ਬੇਟੇ ਨੂੰ ਯਾਦ ਆਇਆ ਕਿ ਆਪਣੇ ਘਰੇ ਨਾਰੀਅਲ ਦਾ ਬਰਾਦਾ ਪਿਆ ਥੋੜਾ ਜਿਹਾ, ਆਪਾਂ ਉਹ ਐਡ ਕਰ ਲੈਂਦੇ ਹਾਂ। ਤੁਸੀਂ ਚਾਹੋ ਇਹਦੇ ਵਿੱਚ ਮਗਜ ਵੀ ਪਾ ਸਕਦੇ ਹੋ, ਡਰਾਈ ਫਰੂਟ ਕੱਟ ਕੇ ਪਾ ਸਕਦੇ ਹੋ, ਪਰ ਆਪਣੇ ਕੋਲ ਹਜੇ ਘਰ ਵਿੱਚ ਨਹੀਂ ਸੀ, ਇਸ ਕਰਕੇ ਆਪਾਂ ਨੇ ਨਹੀਂ ਪਾਏ। ਆਪਣੇ ਕੋਲ ਮੇਰੇ ਬੇਟੇ ਨੇ ਮੈਨੂੰ ਯਾਦ ਕਰਾਇਆ ਕਿ ਮੰਮਾ ਆਪਣੇ ਕੋਲ ਬਰਾਦਾ ਪਿਆ ਏ, ਆਪਾਂ ਉਹ ਐਡ ਕਰ ਲੈਂਦੇ ਹਾਂ। ਦੇਖੋ ਆਪਾਂ ਇੰਨਾ ਕੁ ਨਾ ਬਰਾਦਾ ਪਾ ਲਾਂਗੇ, ਬਹੁਤ ਵਧੀਆ ਫਲੇਵਰ ਆਵੇਗਾ ਇਹਦੇ ਨਾਲ ਵੀ। ਇਹਨੂੰ ਵੀ ਹੁਣ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ। ਮਿਕਸ ਕਰਨ ਤੋਂ ਬਾਅਦ ਫਿਰ ਆਪਾਂ ਇਹਨਾਂ ਦੇ ਲੱਡੂ ਜਿਹੜੇ ਆ ਵੱਟ ਕੇ ਤਿਆਰ ਕਰਾਂਗੇ ਜੀ। ਬਰਾਦਾ ਮਿਕਸ ਕਰਨ ਤੋਂ ਬਾਅਦ ਹੁਣ ਆਪਾਂ ਲੱਡੂ ਵੱਟ ਕੇ ਤਿਆਰ ਕਰ ਲਵਾਂਗੇ ਜੀ। ਦੇਖੋ ਬਿਲਕੁਲ ਮੂੰਹ ਵਿੱਚ ਘੁਲ ਜਾਣ ਵਾਲੇ ਲੱਡੂ ਬਣ ਕੇ ਤਿਆਰ ਹੋਣਗੇ। ਆਪਾਂ ਘਰ ਦੇ ਵਿੱਚ ਨਾ ਆਪਣੇ ਮਰਜ਼ੀ ਦੇ ਨਾਲ ਸਮਾਨ ਦੀ ਵਰਤੋਂ ਕੀਤੀ ਹੈ। ਦੇਖੋ ਆਪਾਂ ਇਹਦੇ ਤੁਸੀਂ ਚਾਹੋ ਡਾਲਡਾ ਘਿਓ ਵੀ ਵਰਤ ਸਕਦੇ ਹੋ, ਪਰ ਆਪਣੇ ਕੋਲ ਨਾ ਦੇਸੀ ਘਿਓ ਪਿਆ ਸੀ, ਇਸ ਕਰਕੇ ਆਪਾਂ ਨੇ ਦੇਸੀ ਘਿਓ ਦੇ ਬਣਾ ਲਏ। ਸ਼ੇਪ ਦਾ ਕੋਈ ਚੱਕਰ ਨਹੀਂ ਹੁੰਦਾ, ਸਵਾਦ ਬਿਲਕੁਲ ਹਲਵਾਈ ਸਟਾਈਲ ਹੋਵੇਗਾ ਜੀ। ਲੱਡੂ ਬਣਾ ਕੇ ਆਪਾਂ ਨੇ ਇਸ ਤਰੀਕੇ ਨਾਲ ਪਲੇਟ ਵਿੱਚ ਰੱਖਦੇ ਜਾਣਾ ਹੈ। ਦੇਖੋ ਸਵਾਦ ਨਾ ਬਿਲਕੁਲ ਹਲਵਾਈ ਨੇ ਜਿੱਦਾਂ ਬਣਾਏ ਹੁੰਦੇ ਆ ਉਦਾਂ ਦਾ ਹੀ ਆਵੇਗਾ। ਤੇ ਇੱਥੇ ਤੁਸੀਂ ਮਿੱਠਾ ਚੈੱਕ ਕਰ ਲਿਓ, ਅਗਰ ਤੁਹਾਨੂੰ ਘੱਟ ਲੱਗਿਆ ਤਾਂ ਤੁਸੀਂ ਹੋਰ ਪਾ ਲਿਓ, ਪਰ ਆਪਾਂ ਨੇ ਜਿਹੜਾ ਮਿੱਠਾ ਪਾਇਆ ਹੈ ਉਹ ਬਿਲਕੁਲ ਸਹੀ ਹੈ ਜੀ। ਇਸ ਤਰੀਕੇ ਦੇ ਨਾਲ ਆਪਾਂ ਨੇ ਲੱਡੂ ਵੱਟ ਕੇ ਰੱਖ ਲੈਣੇ ਆ। ਇਹ ਆਪਾਂ ਨੇ ਖੁਸ਼ਕ ਜੇ ਨਹੀਂ ਬਣਾਏ, ਅਗਰ ਤੁਸੀਂ ਖੁਸ਼ਕ ਜੇ ਲੱਡੂ ਬਣਾਉਣੇ ਆ ਤਾਂ ਤੁਸੀਂ ਬੇਸਣ ਦੀ ਕੁਆਂਟੀਟੀ ਵਧਾ ਸਕਦੇ ਹੋ ਘਿਓ ਵਿੱਚ। ਤੇ ਆਪਾਂ ਨੂੰ ਜਿੱਦਾਂ ਦੇ ਚਾਹੀਦੇ ਸੀ ਬਿਲਕੁਲ ਮੂੰਹ ਵਿੱਚ ਘੁਲ ਜਾਣ ਵਾਲੀ ਮਠਿਆਈ ਆਪਾਂ ਨੇ ਉਦਾਂ ਦੀ ਹੀ ਬਣਾ ਕੇ ਆਪਣੇ ਘਰ ਵਿੱਚ ਤਿਆਰ ਕੀਤੀ ਹੈ।
ਦੇਖੋ ਜੀ, ਆਪਾਂ ਸਾਰੇ ਬੇਸਣ ਦੇ ਲੱਡੂ ਵੱਟ ਕੇ ਤਿਆਰ ਕਰ ਲਏ ਆ। ਬਹੁਤ ਵਧੀਆ ਲੱਡੂ ਬਣ ਕੇ ਤਿਆਰ ਹੋਏ ਆ। ਤੁਹਾਨੂੰ ਮੇਰਾ ਇਹ ਤਰੀਕਾ ਕਿੱਦਾਂ ਦਾ ਲੱਗਿਆ, ਕਮੈਂਟ ਕਰਕੇ ਜਰੂਰ ਦੱਸਿਓ ਜੀ। ਮੂੰਹ ਵਿੱਚ ਘੁਲ ਜਾਣ ਵਾਲੇ ਬੇਸਣ ਦੇ ਲੱਡੂ ਬਹੁਤ ਵਧੀਆ ਬਣ ਕੇ ਤਿਆਰ ਹੋਏ ਨੇ। ਤੁਹਾਨੂੰ ਇਹ ਤਰੀਕਾ ਕਿੱਦਾਂ ਦਾ ਲੱਗਿਆ, ਕਮੈਂਟ ਕਰਕੇ ਜਰੂਰ ਦੱਸਣਾ। ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਰਨਾ ਨਾ ਭੁੱਲਣਾ ਜੀ। ਮੇਰੀ ਵੀਡੀਓ ਦੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।